ਪੰਜਾਬ ਦੀ ਸਿਆਸਤ ਦੀ ਦਿਲਚਸਪ ਖਬਰ। ਜਨਾਬ, ਹੁਣ ਤਾਂ ਇਲੈਕਸ਼ਨ ਦੀ ਕੈਂਪੇਨ ਵੀ ਮੁੱਕ ਚੱਲੀ ਹੈ, ਕਿੱਥੇ ਗਏ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ? ਰਾਹੁਲ ਗਾਂਧੀ ਵੀ ਆਏ ਤੇ ਰਾਹੁਲ ਗਾਂਧੀ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਿਯੰਕਾ ਗਾਂਧੀ ਤੱਕ ਗੇੜਾ ਕੱਢ ਗਏ ਨੇ, ਪਰ ਕਿੱਥੇ ਗਏ ਨੇ ਪ੍ਰਤਾਪ ਸਿੰਘ ਬਾਜਵਾ? ਦਾਅਵਾ ਕੀਤਾ ਸੀ ਕਿ ਲੁਧਿਆਣਾ ਦੀ ਕੋਠੀ ਦੇ ਵਿੱਚ ਬੈਠਾਂਗੇ ਅਤੇ ਰਵਨੀਤ ਸਿੰਘ ਬਿੱਟੂ ਨੂੰ ਹਰਾ ਕੇ ਜਾਵਾਂਗੇ। ਜਨਾਬ, ਕਿੱਥੇ ਗਏ ਪ੍ਰਤਾਪ ਸਿੰਘ ਬਾਜਵਾ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਚਰਚਾ ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੀ ਸਿਆਸਤ ਇਸ ਵੇਲੇ ਪੂਰੇ ਉਬਾਲ ਤੇ ਹੈ, ਕਿਉਂਕਿ ਪੰਜਾਬ ਦੇ ਵਿੱਚ ਸੈਂਟਰ ਦੇ ਦਿੱਗਜ ਨੇਤਾ, ਭਾਵੇਂ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ, ਸਾਡੇ ਦੇਸ਼ ਦੇ PM Narendra Modi ਦੀ ਗੱਲ ਕੀਤੀ ਜਾਵੇ, ਰਾਹੁਲ ਗਾਂਧੀ ਸਾਹਿਬ ਦੀ ਗੱਲ ਕੀਤੀ ਜਾਵੇ, ਸਾਰੇ ਪਹੁੰਚ ਕਰ ਗਏ ਨੇ। ਤੇ ਇਸ ਪੂਰੀ ਪਹੁੰਚ ਦੇ ਵਿੱਚ ਸਿਆਸਤ ਇਸ ਕਰਕੇ ਉਬਾਲੇ ਮਾਰਦੀ ਪਈ ਹੈ ਕਿਉਂਕਿ ਆਖਰੀ ਗੇੜ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ ਅਤੇ ਪੰਜਾਬ ਦੀ ਸਿਆਸਤ ਬੜੀ ਦਿਲਚਸਪ ਹੁੰਦੀ ਹੈ, ਕਿਉਂਕਿ ਪਿਛਲੀ ਵਾਰ ਵਿਧਾਨ ਸਭਾ ਦੇ ਵਿੱਚ ਜੋ ਦੇਸ਼ ਦੀ ਸਿਆਸਤ ਦੇ ਵਿੱਚ Aam ਆਦਮੀ ਪਾਰਟੀ ਦਾ ਮੋੜ ਆਇਆ, ਉਸ ਤੋਂ ਬਾਅਦ ਸਭ ਦੀਆਂ ਨਜ਼ਰਾਂ ਪੰਜਾਬ ਤੇ ਟਿਕੀਆਂ ਹੋਈਆਂ ਨੇ। ਤੇ ਇਹਨਾਂ ਨਜ਼ਰਾਂ ਦੇ ਵਿੱਚ ਪੰਜਾਬ ਦੀਆਂ ਦੋ ਅਜਿਹੀਆਂ ਸੀਟਾਂ ਜਿਹੜੀਆਂ ਕਿ ਹੌਟ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ, ਲੁਧਿਆਣਾ ਤੇ ਨਾਲ ਦੀ ਨਾਲ ਜਲੰਧਰ। ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਉਸ ਵੇਲੇ ਇਹ ਸੀਟ ਹੌਟ ਬਣ ਗਈ ਸੀ ਜਦੋਂ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਭਾਜਪਾ ਦਾ ਪੱਲਾ ਫੜ ਲੈਂਦੇ ਨੇ ਤੇ ਉਸ ਤੋਂ ਬਾਅਦ ਐਂਟਰੀ ਹੁੰਦੀ ਹੈ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ। ਜਿਵੇਂ ਹੀ ਰਾਜਾ ਵੜਿੰਗ ਪੰਜਾਬ ਲੁਧਿਆਣਾ ਦੇ ਵਿੱਚ ਆ ਜਾਂਦੇ ਆ ਤੇ ਉਸ ਤੋਂ ਬਾਅਦ ਕੈਂਪੇਨ ਜੋ ਪੰਜਾਬ ਦੀ ਪੂਰੀ ਦੁਨੀਆ ਨੇ ਦੇਖੀ, ਪੰਜਾਬ ਦੀ ਪੂਰੇ ਆਵਾਮ ਨੇ ਦੇਖੀ ਕਿ ਲੁਧਿਆਣਾ ਦੀ ਜੋ ਕੈਂਪੇਨ ਹੋਈ ਹੈ ਉਹ ਆਪਣੇ ਆਪ ਦੇ ਵਿੱਚ ਬੜੀ ਵਿਲੱਖਣ ਤੇ ਪੂਰੀ ਹੌਟ ਹੋਈ ਹੈ। ਤੇ ਉਦੋਂ ਲੁਧਿਆਣਾ ਦੇ ਵਿੱਚ ਪਹੁੰਚਦੇ ਹੈ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ। ਪ੍ਰਤਾਪ ਸਿੰਘ ਬਾਜਵਾ ਕੋਠੀ ਵੀ ਲੈਂਦੇ ਆ ਤੇ ਉਸ ਤੋਂ ਬਾਅਦ ਅਸੀਂ ਉਸ ਕੋਠੀ ਦੇ ਵਿੱਚ ਜਾ ਕੇ ਚਰਚਾ ਵੀ ਕੀਤੀ। ਉਹਨਾਂ ਨੇ ਦਾਅਵਾ ਕੀਤਾ ਸੀ ਕਿ ਬਿੱਟੂ ਤੀਸਰੇ ਨੰਬਰ ਤੇ ਆਵੇਗਾ ਅਤੇ ਨਾਲ ਦੀ ਨਾਲ ਉਹਨਾਂ ਨੇ ਰਵਨੀਤ ਬਿੱਟੂ ਤੇ ਕਈ ਹੋਰ ਵੀ ਵੱਡੇ ਇਲਜ਼ਾਮ ਲਗਾਏ ਸਨ ਅਤੇ ਇਹਨਾਂ ਇਲਜ਼ਾਮਾਂ ਦੇ ਵਿੱਚ ਗੱਲ ਕੀਤੀ ਸੀ ਕਿ ਮੈਂ ਓਨਾ ਸਮਾਂ ਇੱਥੇ ਲੁਧਿਆਣੇ ਦੇ ਵਿੱਚ ਡੇਰੇ ਲਗਾ ਕੇ ਬੈਠਾਂਗਾ। ਪਰ ਜਨਾਬ, ਹੁਣ ਤਾਂ ਉਹ ਦਿਨ ਵੀ ਲੰਘ ਗਏ ਨੇ। ਰਾਹੁਲ ਗਾਂਧੀ ਸਾਹਿਬ ਦੇ ਵੱਲੋਂ ਵੀ ਆਪਣਾ ਇੱਥੇ ਚੌਪਰ ਦੇ ਵਿੱਚ ਆ ਕੇ ਜੋ ਆਖਰੀ ਕੈਂਪੇਨ ਸੀ ਉਹ ਵੀ ਕਰ ਦਿੱਤੀ ਗਈ ਹੈ। ਜਨਾਬ, ਕਿੱਥੇ ਹੈ ਪ੍ਰਤਾਪ ਸਿੰਘ ਬਾਜਵਾ? ਅਸੀਂ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਜੋ ਗੱਲਾਂ ਕੀਤੀਆਂ ਉਸ ਤੇ ਵੀ ਚਾਨਣਾ ਪਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਰਵਨੀਤ ਸਿੰਘ ਬਿੱਟੂ ਦੇ ਮਾਤਾ ਜੀ ਦੇ ਨਾਲ ਗੱਲ ਕੀਤੀ। ਉਹਨਾਂ ਦਾ ਜਵਾਬ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਕਿ ਉਹ ਦਿਲ ਦੇ ਵਿੱਚ, ਆਪਣੇ ਸੀਨੇ ਦੇ ਵਿੱਚ ਅਜਿਹਾ ਕੀ ਦਰਦ ਲਈ ਬੈਠੇ ਆ ਜਿਹੜੀਆਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹਲਕਾ ਜਿਹਾ ਝਲਕ ਪਿਆ ਸੀ। ਸੋ ਤੁਸੀਂ ਰੈਲੀ ਦੇ ਸ਼ਾਰਟ ਸੀਨ ਤਾਂ ਦੇਖ ਹੀ ਲਏ ਹੋਣੇ ਆ। ਵੱਡੀ ਸਾਰੀ ਸਟੇਜ ਲੱਗੀ ਹੋਈ ਹੈ ਤੇ ਉਸ ਸਟੇਜ ਤੇ ਭਾਵੇਂ ਕਿ ਰਾਹੁਲ ਗਾਂਧੀ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ ਜਾਂ ਫਿਰ ਹੋਰ ਸਿਆਸੀ ਦਿੱਗਜ ਚਿਹਰੇ, ਤੇ ਸਭ ਤੋਂ ਖਾਸ ਗੱਲ ਇਹ ਰਹੀ ਕਿ ਅੱਜ 2 ਸਾਲ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਨੂੰ ਵੀ ਹੋ ਗਏ ਸਨ। ਉਸ ਤੋਂ ਬਾਅਦ ਸਟੇਜ ਤੇ ਜਿਵੇਂ ਹੀ ਰਾਹੁਲ ਗਾਂਧੀ ਦੇ ਵੱਲੋਂ ਆਪਣੀ ਸਪੀਚ ਖਤਮ ਕੀਤੀ ਗਈ ਤਾਂ ਨਾਲ ਹੀ ਉਹਨਾਂ ਦਾ ਗਾਣਾ ਲਗਾ ਦਿੱਤਾ ਗਿਆ। ਸਟੇਜ ਤੇ ਬਾਪੂ ਬਲਕੌਰ ਸਿੰਘ ਸਿੱਧੂ ਵੀ ਬੈਠੇ ਨਜ਼ਰ ਆਏ। ਪਰ ਕੀ ਜੋ ਅਸੀਂ ਸਵਾਲ ਸ਼ੁਰੂ ਕੀਤਾ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਆਖਰ ਗਏ ਤਾਂ ਗਏ ਕਿੱਥੇ? ਕਾਬਲੇ ਗੌਰ ਹੈ ਕਿ ਜੋ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਾਡੇ ਨਾਲ ਗੱਲਬਾਤ ਦੌਰਾਨ, ਚਰਚਾ ਦੇ ਨਾਲ ਇੰਟਰਵਿਊ ਦੌਰਾਨ ਜੋ ਗੱਲਾਂ ਕੀਤੀਆਂ ਗਈਆਂ, ਆਓ ਉਸ ਤੇ ਵੀ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ ਤੇ ਉਸ ਤੋਂ ਬਾਅਦ ਫਿਰ ਤੁਹਾਡਾ ਜਵਾਬ ਵੀ ਅਸੀਂ ਸੁਣਨ ਨੂੰ ਉਡੀਕ ਕਰਦੇ ਰਵਾਂਗੇ ਕਿ ਆਖਰ ਤੁਹਾਨੂੰ ਕੀ ਲੱਗਦਾ ਏ। ਆਓ ਪ੍ਰਤਾਪ ਸਿੰਘ ਬਾਜਵਾ ਨਾਲ ਕੀਤੀ ਇੰਟਰਵਿਊ ਤੇ ਨਜ਼ਰ ਮਾਰੀਏ।
ਮੈਂ ਕਿਤੇ ਨਹੀਂ ਛੱਡਣ ਲੱਗਾ ਸਿਆਸਤ, ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਆਵਾਂਗੇ। ਮੈਂ ਉਸ ਬਿਆਨ ਤੇ ਬਿਲਕੁਲ ਡਟ ਕੇ ਖਲੋਤਾ। ਇਹਨੂੰ ਬਕਾਇਦਾ ਤੌਰ ਇਸ ਗਦਾਰ ਨੂੰ ਸਬਕ ਸਿਖਾਣਗੇ ਲੁਧਿਆਣੇ ਦੇ ਲੋਕ। ਇਸੇ ਗੱਲ ਕਾਰਨ ਮੈਂ ਫੈਸਲਾ ਕੀਤਾ, ਦੋਵਾਂ ਦਿਨਾਂ ਬਾਅਦ ਘਰ ਮੈਂ ਕਿਰਾਏ ਤੇ ਲੱਭ ਰਿਹਾ, ਕਿਰਾਏ ਤੇ ਘਰ ਲੱਭਾਂਗਾ। ਮੈਂ ਸਾਰੇ ਪੰਜਾਬ ਦੀ ਕੈਂਪੇਨ ਉੱਥੋਂ ਚਲਾਵਾਂਗਾ, ਉੱਥੇ ਅਸੀਂ ਮੋਰਚਾ ਕੱਢਾਂਗੇ, ਇਹਦਾ ਮੋਰਚਾ ਪੁੱਟ ਕੇ ਉਦਣ ਹੀ ਫਿਰ ਘਰ ਛੱਡ ਕੇ ਉੱਥੋਂ ਵਾਪਸ ਆਵਾਂਗੇ।
ਬਾਜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਦਾ ਚੈਲੰਜ ਦਿੱਤਾ ਸੀਗਾ, ਅੱਜ ਉਸ ਚੈਲੰਜ ਦੇ ਮੁਤਾਬਕ ਪਹੁੰਚ ਗਏ ਹੋ? ਰਵਨੀਤ ਬਿੱਟੂ ਕਹਿੰਦੇ ਨੇ ਕਿ ਰਵਨੀਤ ਬਿੱਟੂ ਨੂੰ ਹਰਾਉਣ ਵਾਸਤੇ ਨਹੀਂ, ਆਪਣੇ ਪ੍ਰਧਾਨ ਰਾਜਾ ਵੜਿੰਗ ਨੂੰ ਮਾਂਝਾ ਲਾਉਣ ਵਾਸਤੇ ਪ੍ਰਤਾਪ ਬਾਜਵਾ ਲੁਧਿਆਣਾ ਪਹੁੰਚ ਰਹੇ ਨੇ।
ਉਹ ਕਹਿੰਦੇ ਨੇ ਦੁਸ਼ਮਣ ਬਾਤ ਕਰੇ ਅਨਹੋਣੀ, ਤੁਸੀਂ ਸਮਝਦੇ ਹੋ? He is living in a fool's paradise. ਇਸ ਟਾਈਮ ਬਿੱਟੂ ਤੀਜੇ ਨੰਬਰ ਤੇ, and he has been promised ਕਿ ਜੇ ਤੇਰਾ ਮਾਂਜਾ ਵੀ ਲਹਿ ਜਾਏਗਾ, ਅਸੀਂ ਤੇਰਾ ਧਿਆਨ ਰੱਖਾਂਗੇ, ਤੈਨੂੰ ਸਰਕਾਰੀ ਘਰ ਤੇ ਤੇਰੀ ਸਿਕਿਉਰਿਟੀ ਉਹ ਬਿਲਕੁਲ ਬਹਾਲ ਰਹੇਗੀ, ਤੂੰ ਫਿਕਰ ਨਾ ਕਰ। ਸੋ ਇਸੇ ਕੰਮ ਨੂੰ ਗਿਆ ਜੀ।
ਜਨਾਬ, ਕੀ ਤੁਸੀਂ ਸੁਣ ਲਿਆ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਉਹਨਾਂ ਦਿਨਾਂ ਦੇ ਵਿੱਚ ਕੀਤੇ ਹੋਏ ਦਾਅਵੇ? ਪਰ ਇਹਨਾਂ ਦਿਨਾਂ ਦੇ ਵਿੱਚ ਭਾਵੇਂ ਰਵਨੀਤ ਸਿੰਘ ਬਿੱਟੂ ਦੇ ਕੈਂਪੇਨ ਹੋਣ ਜਾਂ ਫਿਰ ਰਾਜਾ ਵੜਿੰਗ ਦੇ ਵੱਲੋਂ ਦਿਨ ਰਾਤ ਇੱਕ ਕਰਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲ ਪ੍ਰਤਾਪ ਸਿੰਘ ਬਾਜਵਾ ਨਹੀਂ ਨਜ਼ਰ ਆਏ। ਉਹਨਾਂ ਦੇ ਮਨ ਦੇ ਵਿੱਚ ਕੀ ਚੱਲਦਾ ਪਿਆ ਜਾਂ ਵਾਕਈ ਹੀ ਅਸਲ ਦੇ ਵਿੱਚ ਸੱਚਾਈ ਕੀ ਹੈ, ਇਹ ਤਾਂ ਰੱਬ ਹੀ ਜਾਣਦਾ ਹੈ ਜਾਂ ਫਿਰ ਉਹੀ ਜਾਣਦੇ ਨੇ। ਪਰ ਇਸ ਤੋਂ ਬਾਅਦ ਸਭ ਤੋਂ ਸੁਰਖੀਆਂ ਦਾ ਵਿਸ਼ਾ ਰਵਨੀਤ ਸਿੰਘ ਬਿੱਟੂ, ਜਿਸ ਕਰਕੇ ਪੰਜਾਬ ਦੀ ਲੁਧਿਆਣਾ ਸੀਟ ਹੌਟ ਸੀਟ ਬਣੀ। ਜਦੋਂ ਉਹਨਾਂ ਦੀ ਮਾਤਾ ਜੀ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸਿਰਫ ਉਹਨਾਂ ਦੀਆਂ ਅੱਖਾਂ ਨਮ ਨਹੀਂ ਹੋਈਆਂ, ਪਰ ਉਹਨਾਂ ਦੇ ਚਿਹਰੇ ਦੇ ਭਾਵੁਕਤਾ ਇਹ ਬਿਆਨ ਕਰਦੀ ਪਈ ਸੀ ਕਿ ਉਹ ਦਿਲੋਂ ਬਹੁਤ ਉਹਨਾਂ ਨੂੰ ਠੇਸ ਪਹੁੰਚੀ ਹੋਈ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸਾਡੇ ਨਾਲ ਚਰਚਾ ਦੇ ਵਿੱਚ ਗੱਲਬਾਤ ਦੌਰਾਨ ਕਿ ਜਦੋਂ ਰਵਨੀਤ ਸਿੰਘ ਬਿੱਟੂ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਜਾਂਦੇ ਆ ਤਾਂ ਜੋ ਕਾਂਗਰਸੀਆਂ ਦੇ ਵੱਲੋਂ ਚਿੱਕੜ ਉਛਾਲਿਆ ਗਿਆ, ਸ਼ਾਇਦ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ।
ਇੱਕ ਹੱਥ ਨਾਲ ਤਾਲੀ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵਜਾਈ ਹੈ ਇਹਨਾਂ ਨੇ, ਵੜਿੰਗ ਨੇ ਔਰ ਪ੍ਰਤਾਪ ਬਾਜਵੇ ਨੇ ਔਰ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ। ਇਹਨਾਂ ਨੇ ਤਿੰਨਾਂ ਨੇ ਰਲ ਕੇ ਬਿੱਟੂ ਨੂੰ ਇੱਥੋਂ ਕੋਈ ਕਸਰ ਨਹੀਂ ਛੱਡੀ ਕਿ ਬਿੱਟੂ ਇੱਥੋਂ ਜਾਂ ਉਹਦੇ ਪੇਪਰ ਕੈਂਸਲ ਹੋ ਜਾਣ, ਕਿਸ ਵੀ ਅਸੀਂ ਵੈਸੇ ਤਾਂ ਹਰਾ ਨਹੀਂ ਸਕਦੇ, ਪਬਲਿਕ ਉਹਦੇ ਨਾਲ ਆ। ਜੋ ਗੱਦਾਰ ਕਹਿੰਦਾ ਸੀ, ਜੋ ਕਹਿੰਦਾ ਸੀ ਬਿੱਟੂ ਨੂੰ ਮੈਂ ਇੱਥੋਂ ਕੱਢ ਦੂੰ, ਮੈਂ ਡੇਰੇ ਲਾ ਲੂੰ, ਅੱਜ ਤੱਕ ਉਹਦੀ ਵੜਨ ਦੀ ਲੁਧਿਆਣੇ 'ਚ ਹਿੰਮਤ ਨਹੀਂ ਹੋਈ। ਅੱਜ ਤੱਕ ਪ੍ਰਤਾਪ ਬਾਜਵਾ ਨੇ ਪੈਰ ਨਹੀਂ ਰੱਖਿਆ ਉਸ ਕਨਸਟੀਚੁਐਂਸੀ 'ਚ। ਔਰ ਅੱਗੇ ਤੁਹਾਨੂੰ 4 ਜੂਨ ਨੂੰ ਪਤਾ ਹੀ ਲੱਗ ਜੂਗਾ ਕਿ ਕੌਣ ਇੱਥੋਂ ਮਾਂਜ ਕੇ ਜਾਂਦਾ ਔਰ ਕੌਣ ਇੱਥੋਂ ਜਿੱਤ ਕੇ ਜਾਂਦਾ।
ਤੁਸੀਂ ਉਹਨਾਂ ਦੇ ਵੀ ਕੀਤੀਆਂ ਹੋਈਆਂ ਗੱਲਾਂ ਤੇ ਨਜ਼ਰ ਮਾਰ ਕੇ ਉਸ ਤੋਂ ਬਾਅਦ ਜਵਾਬ ਦੇਣ ਦੀ ਕੋਸ਼ਿਸ਼ ਕਰਨਾ ਕਿ ਆਉਣ ਵਾਲੀ 4 ਤਾਰੀਖ ਨੂੰ ਲੁਧਿਆਣਾ ਦੀ ਸੀਟ ਅਤੇ ਪੂਰੇ ਦੇਸ਼ ਦੀ ਆਵਾਮ ਦਾ ਕੀ ਫਤਵਾ ਹੋਵੇਗਾ, ਤੁਸੀਂ ਵੀ ਜ਼ਰੂਰ ਕਮੈਂਟਾਂ ਰਾਹੀਂ ਦੱਸਣ ਦੀ ਕੋਸ਼ਿਸ਼ ਕਰਨਾ। Bureau report, Charcha.